ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀ ਕਲੈਕਸ਼ਨਾਂ ਫਸਟ ਵਾਲੀਆਂ ਵੈਲਵਟ ਦੀਆਂ ਆਉਣਗੀਆਂ, ਬਹੁਤ ਪਿਆਰੇ ਸੂਟ ਨੇ। 1300 ਰੁਪਿਆ ਇਹਨਾਂ ਦਾ ਪ੍ਰਾਈਸ ਹੈ। ਰੰਗ ਤੇ ਡਿਜ਼ਾਈਨ ਜਿਹੜੇ ਐਡ ਕੀਤੇ ਨੇ, ਉਹ ਇੱਥੇ ਅਵੇਲੇਬਲ ਨੇ। ਇਹ ਵਾਲੀਆਂ 30 ਸੂਟਸ ਦੇ ਪ੍ਰਿੰਟ ਆਏ ਨੇ, ਬਹੁਤ ਸੋਹਣਾ ਰੰਗ ਹੈ, ਰੇਟ ਬਿਲਕੁਲ ਅਫੋਰਡੇਬਲ ਹੈ। 630 ਰੁਪਿਆਂ ਦੇ ਵਿੱਚ ਇਹ ਤੁਹਾਨੂੰ ਸੂਟ ਮਿਲ ਜੇਗਾ। ਇਹ ਸੂਟ ਆਲ ਓਵਰ ਪਸ਼ਮੀਨਾ ਦਾ 5 ਮੀਟਰ ਜਿਹੜਾ ਤੁਹਾਨੂੰ ਸੂਟ ਮਿਲੇਗਾ, ਆਲ ਓਵਰ ਪ੍ਰਿੰਟ ਹੈ, 5 ਮੀਟਰ ਤੁਹਾਨੂੰ ਮਿਲੇਗਾ, ਪਸ਼ਮੀਨਾ ਦਾ ਸੂਟ ਹੈ। ਰੰਗ ਤੇ ਡਿਜ਼ਾਈਨ ਸਾਰੇ ਅਵੇਲੇਬਲ ਨੇ। ਦੁਪੱਟਾ ਵੈਲਵਟ ਦਾ ਆਏਗਾ, 2 ਮੀਟਰ ਤੋਂ 2.25 ਮੀਟਰ ਦੀ ਲੈਂਥ ਹੈ, ਫੋਰ ਸਾਈਡ ਤੇ ਉਹਦੀ ਲੈਸ ਲੱਗੀ ਹੋਈ ਹੈ। ਪ੍ਰਾਈਸ ਇਹਦਾ ਸਿਰਫ ਤੇ ਸਿਰਫ 630 ਰੁਪਏ ਆ, only 630, free shipping charges all over India। ਇਹਨਾਂ ਸੂਟਾਂ ਤੇ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ ਆਲ ਓਵਰ ਇੰਡੀਆ। ਜੋ ਪ੍ਰਾਈਸ ਮੈਂ ਇੱਥੇ ਦੱਸਾਂਗੀ, ਉਹੀ ਲੱਗੇਗਾ। ਇਹ ਵਾਲੇ ਜਿਹੜੇ ਤੁਹਾਨੂੰ ਪਸ਼ਮੀਨਾ ਦੇ 5 ਮੀਟਰ ਦੇ ਨਾਲ ਤੁਹਾਨੂੰ ਵੈਲਵਟ ਦਾ ਜਿਹੜਾ ਸਟਾਲ ਮਿਲੇਗਾ, ਇਹ ਸਿਰਫ ਤੇ ਸਿਰਫ 630 ਵਿੱਚ ਮਿਲੇਗਾ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹਨਾਂ ਵਿੱਚ ਮੇਰੇ ਕੋਲ 30 ਰੰਗ ਅਵੇਲੇਬਲ ਨੇ। ਸੂਟ ਸਾਰਾ ਤੁਹਾਨੂੰ ਆਲ ਓਵਰ ਪ੍ਰਿੰਟ ਮਿਲੇਗਾ। ਜਿਹੜਾ ਨਾਲ ਸਟਾਲ ਆਏਗਾ, ਉਸ ਵੈਲਵਟ ਦਾ ਤੁਹਾਨੂੰ ਮਿਲੇਗਾ 2.25 ਮੀਟਰ ਦਾ। ਰੰਗ ਉਹਦੇ ਨਾਲ ਕੰਟਰਾਸਟ ਕਰਕੇ ਇਹਨੂੰ ਐਡ ਕੀਤਾ ਗਿਆ। ਬਾਕੀ ਤੁਸੀਂ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹ ਤੁਹਾਨੂੰ ਟੌਪ ਐਂਡ ਬਾਟਮ the shimmer fabric the shirt ਨਾਲ ਬਾਟਮ ਜਿਹੜਾ ਕੈਮਰਿਕ ਕਾਟਨ 2.5 ਮੀਟਰ ਤੇ ਸ਼ਰਟ ਜਿਹੜੀ ਆ ਪਿਓਰ ਸ਼ਿਮਰ ਦੀ ਮਿਲੇਗੀ ਡਿਜੀਟਲ ਪ੍ਰਿੰਟ ਨਾਲ 2.5 ਮੀਟਰ ਦੀ। ਪ੍ਰਾਈਸ ਇਹਦਾ 550 ਰੁਪਏ ਆ, free shipping charges all over India। ਕਿਸੇ ਵੀ ਕਲੈਕਸ਼ਨ ਤੇ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਸੀਂ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਅਗਰ ਸੂਟ ਵੇਖਣੇ, ਸਟੇਟਸ ਵੇਖਣੇ, ਤਾਂ ਵੀ ਮੈਸੇਜ ਕਰ ਦਿਓ, ਤੁਹਾਡਾ ਨੰਬਰ ਸੇਵ ਕਰ ਲਵਾਂਗੇ, ਫਿਰ ਤੁਹਾਨੂੰ ਸਟੇਟਸ ਜਿਹੜਾ ਉਹ ਸ਼ੋਅ ਹੋ ਜਾਏਗਾ। ਸੇਲ ਕਰਨਾ ਚਾਹੁੰਦੇ ਤਾਂ ਵੀ ਨੰਬਰ ਜਾ ਕੇ ਮੈਸੇਜ ਕਰਨਾ ਦੇਣਾ, ਗਰੁੱਪ ਵਿੱਚ ਐਡ ਕਰ ਦਿਆਂਗੇ, ਫਿਰ ਤੁਹਾਨੂੰ ਡੇਲੀ ਅਪਡੇਟਸ ਆ ਜਾਇਆ ਕਰਨਗੀਆਂ। ਇਹ ਵਾਲੇ ਸੂਟ ਬਹੁਤ ਸਸਤੇ ਨੇ, ਸਿਰਫ ਤੇ ਸਿਰਫ 500 ਦੇ ਵਿੱਚ ਤੁਹਾਨੂੰ ਸ਼ਰਟ ਕੋਟਾ ਚੈੱਕ ਦੀ ਡਿਜੀਟਲ ਪ੍ਰਿੰਟ ਨਾਲ 2.5 ਮੀਟਰ, ਦੁਪੱਟਾ ਕੋਟਾ ਚੈੱਕ ਦਾ ਡਿਜੀਟਲ ਪ੍ਰਿੰਟ ਨਾਲ 2.5 ਮੀਟਰ, ਬਾਟਮ ਕੈਮਰਿਕ ਕਾਟਨ ਦਾ ਮਿਲੇਗਾ 2.5 ਮੀਟਰ, ਬਾਟਮ ਇਹਦਾ ਪਲੇਨ ਆਏਗਾ। ਪ੍ਰਾਈਸ ਇਹਦਾ 500 ਰੁਪਏ ਆ। ਰੰਗ ਤੇ ਡਿਜ਼ਾਈਨ ਫਿਲਹਾਲ ਸਾਰੇ ਅਵੇਲੇਬਲ ਨੇ, ਬਹੁਤ ਪਿਆਰੇ ਪ੍ਰਿੰਟ ਨੇ। ਬਾਟਮ ਪਲੇਨ ਹੈ ਸ਼ਰਟ ਤੇ ਦੁਪੱਟਾ ਪ੍ਰਿੰਟਡ ਹੈ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਤੇ ਟ੍ਰੈਂਡੀ ਕਲੈਕਸ਼ਨਾਂ ਦੇ ਨਾਲ। Thank you for watching my video.